ਜੋ ਬੰਦ ਦੀ ਕਾਲ ਸੀ, ਉਹ ਪੂਰਨ ਬੰਦ ਵਾ, ਕਿਉਂਕਿ ਤੁਸੀਂ ਯਕੀਨ ਕਰਿਓ, ਮੈਂ ਜਲੰਧਰੋਂ ਤੁਰਿਆ, ਸਾਡੇ ਸਮਾਜ ਦੇ ਲੋਕਾਂ ਨੇ ਉੱਦਾਂ ਦਾ ਉੱਥੇ ਨਾ ਹਾਈਵੇ ਜਾਮ ਕੀਤੇ ਹੋਏ ਆ।
ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ।
ਜੈ ਭਾਰਤ। ਜੈ ਭਾਰਤ।
ਯੋਗਦਾਨ ਪਾਉਂਦਾ। ਜੇ ਸਾਡੇ ਹੋਰ ਵੀ ਆਗੂ ਆਪਣੇ ਆਏ ਆ ਗੜਵਾਲ ਸਾਹਿਬ, ਇਹ ਵੀ ਦੇਖੋ ਟਾਈਮ ਦਿੱਤਾ ਕੱਢ ਕੇ ਪੂਰਾ ਸਾਥ ਦਿੱਤਾ। ਬਾਕੀ ਮੈਂ ਕਹਿੰਦਾ ਜਿਹੜੇ ਦੂਜੇ ਵੀ ਸਾਡੇ ਵਰਮਾ ਸਾਹਿਬ ਆ, ਦੇਖੋ ਇੱਕ ਦੂਸਰੀ ਅਦਰ ਬ੍ਰਾਂਚ ਹੋ ਕੇ ਫਿਰ ਵੀ ਉਹ ਕਹਿੰਦੇ ਨਹੀਂ, ਬਾਬਾ ਸਾਹਿਬ ਨੇ ਅਸੀਂ ਪੜ੍ਹਿਆ, ਉਹਨਾਂ ਨੇ ਬਹੁਤ ਬਹੁਤ ਸਾਰਿਆਂ ਨੇ ਕੀਤਾ, ਉਹ ਵੀ ਸਾਡੇ ਨਾਲ ਪੂਰਾ ਸਾਥ ਦਿੱਤਾ। ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਹੜੇ ਅਦਰ ਜਾਤੀ ਤੋਂ ਸਾਡੇ ਸਮਾਜ ਦੀ ਗੱਲ ਕਰਦੇ ਆ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਇੱਕ ਦੁਕਾਨਾਂ ਵਾਲਾ ਛੋਟੀ ਤੋਂ ਲੈ ਕੇ ਵੱਡੀ ਦੁਕਾਨ ਤੱਕ ਜਿਹਨਾਂ ਨੇ ਬੰਦ ਰੱਖੀ, ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਇਸ ਲਈ ਬਾਬਾ ਸਾਹਿਬ ਜੋ ਹੁਕਮ ਹੁੰਦਾ ਅੰਮ੍ਰਿਤਸਰ ਤੋਂ, ਅਸੀਂ ਉਹ ਪੂਰਾ ਉਹਨਾਂ ਦਾ, ਅਸੀਂ ਉਹਨਾਂ ਦੇ ਪੂਰਨਿਆਂ ਚੱਲਾਂਗੇ, ਕਿਉਂਕਿ ਬਾਬਾ ਸਾਹਿਬ ਦੇ ਜਿਹੜੀ ਆਪਾਂ ਨੂੰ ਸੋਚ ਦਿੱਤੀ ਆ ਵਧੀਆ ਪੜ੍ਹਨ ਲਿਖਣ ਦੀ, ਉਹਦੀ ਬਦੌਲਤ ਹੀ ਅਸੀਂ ਅੱਜ ਬੋਲ ਰਹੇ ਹਾਂ। ਜੇ ਕੋਈ ਡਾਕਟਰ ਬਣਦਾ, ਜੇ ਕੋਈ ਅਫਸਰ ਬਣਦਾ, ਕੋਈ ਡੀਸੀ ਬਣਦਾ, ਜੇ ਕੋਈ ਵੀ ਗੱਲ ਆ, ਉਹ ਇਸੇ ਕਰਕੇ ਹੀ ਆ ਕਿ ਬਾਬਾ ਸਾਹਿਬ ਦਾ ਉਹ ਮਿਸ਼ਨ ਦੇ ਪਰ ਗੱਲ ਉਦੋਂ ਸਾਨੂੰ ਦੁੱਖ ਲੱਗਦਾ ਜਦੋਂ ਸਾਡੇ ਬਾਬਾ ਸਾਹਿਬ ਦੇ ਪੜ੍ਹ ਲਿਖ ਕੇ ਤੁਸੀਂ ਉਹਨਾਂ ਦੀ ਬਦੌਲਤ ਨੌਕਰੀਆਂ ਲੈ ਕੇ ਤੁਸੀਂ ਫਿਰ ਸਮਾਜ ਨੂੰ ਸੇਧ ਨਹੀਂ ਸਕਦੇ। ਪਰ ਜਦੋਂ ਆਪਣਾ ਸਾਡਾ ਡਾਕਟਰ ਸਵਰਨ ਸਿੰਘ ਜਿਹੜਾ ਜੋ ਡੀਸੀ ਰਿਟਾਇਰ ਹੋ ਗਏ ਤੇ ਪਹਿਲਾਂ ਸਾਡੇ ਸਮਾਜ ਦੀ ਗੱਲ ਨਹੀਂ ਕੀਤੀ, ਮੁੜ ਕੇ ਕਹਿੰਦੇ ਵੀ ਸਾਨੂੰ ਟਿਕਟ ਦੇ ਦਿਓ ਜੀ, ਅਸੀਂ ਵੀ ਸਮਾਜ ਦੇ ਹਾਂ। ਵੀ ਉਦੋਂ ਨਹੀਂ ਦਿੱਤੇ ਗਏ। ਮੈਂ ਕਿ ਮੌਜੂਦਾ ਸਾਡੇ ਅਫਸਰ ਆ ਜਾਂ ਸਰਪੰਚ ਆ, ਹੁਣ ਕਹਿੰਦਾ ਕਿ ਐਸਸੀ ਸਮਾਜ ਦੀ ਵੱਧ ਤੋਂ ਵੱਧ ਗੱਲ ਕਰਨ, ਅੱਗੇ ਉਹਨਾਂ ਸੇਧ ਦੇਣ ਡੀਸੀ ਸਾਹਿਬ ਜਿਹੜੇ ਆ ਸਾਡੇ ਐਸਸੀ ਜਾਂ ਅਫਸਰ ਆ, ਵੀ ਅੱਗੇ ਹੋਰ ਲੋਕ ਆਪਣੀ ਤਰੱਕੀ ਕਰਨ, ਤਰੱਕੀ ਕਰਕੇ ਉਹ ਵੀ ਅਫਸਰ ਬਣਨ। ਪਰ ਸਾਡੇ ਅਫਸਰ ਜਿਹੜੇ ਆ ਉਹ ਆਪਣੀ
ਸਮੁੱਚੇ ਐਸਸੀ ਸਮਾਜ ਵੱਲੋਂ ਤਿੰਨ ਜ਼ਿਲ੍ਹੇ ਬੰਦ ਕਰਨ ਦੀ ਜੋ ਕਾਲ ਸੀ, ਜਿਨ੍ਹਾਂ ਦੇ ਵਿੱਚ ਜ਼ਿਲ੍ਹਾ ਜਲੰਧਰ ਹੈ, ਹੁਸ਼ਿਆਰਪੁਰ ਤੇ ਲੁਧਿਆਣਾ, ਜੋ 26 ਜਨਵਰੀ ਨੂੰ ਅੰਮ੍ਰਿਤਸਰ ਦੇ ਵਿੱਚ ਇੱਕ ਬੇਵਕੂਫ ਬੰਦਾ ਕਹਿ ਸਕਦੇ ਆ, ਜਿਨ੍ਹਾਂ ਨੇ ਬਾਬਾ ਸਾਹਿਬ ਦੇ
ਸਰ, ਥੋੜਾ ਜਿਹਾ।
ਉੱਥੇ ਨਿਰਾਦਰ ਕੀਤਾ ਗਿਆ ਮੂਰਤੀ ਦਾ। ਬੇਸ਼ੱਕ ਪ੍ਰਸ਼ਾਸਨ ਨੇ ਉਹਦੇ ਤੇ ਪਰਚਾ ਦਰਜ ਕਰਕੇ ਉਹਦੀ ਅਰੈਸਟ ਉਸੇ ਟਾਈਮ ਪਾ ਦਿੱਤੀ ਸੀ, ਪਰ ਸਮੁੱਚੇ ਸਮਾਜ ਦੀ ਇੱਕ ਆਵਾਜ਼ ਸੀ। ਇੱਕ ਆਮ ਆਦਮੀ ਉਹ ਏਡਾ ਵੱਡਾ ਡਿਸੀਜਨ ਲੈ ਸਕਦਾ ਵਾ, ਉਹ ਵੀ 26 ਜਨਵਰੀ ਵਾਲੇ ਦਿਨ, ਕਿਉਂਕਿ ਇਹ ਤਾਂ ਕੋਈ ਨਾ ਕੋਈ ਸਾਜ਼ਿਸ਼ ਹੈ, ਉਹਦੇ ਪਿੱਛੇ ਕੋਈ ਨਾ ਕੋਈ ਲੋਕ ਹੈ ਜਿਨ੍ਹਾਂ ਨੇ ਘਿਨਾਉਣੀ ਕਾਰਵਾਈ ਉਹ ਤੋਂ ਕਰਾਈ ਗਈ ਆ। ਔਰ ਅਸੀਂ ਸਮੁੱਚੇ ਸਮਾਜ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਪੰਜਾਬ ਦੇ ਡੀਜੀਪੀ ਸਾਹਿਬ, ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਉਹਦੀ ਤਹਿ ਤੱਕ ਜਾਇਆ ਜਾਵੇ ਔਰ ਜੋ ਵੀ ਲੋਕ ਉਹਦੇ ਵਿੱਚ ਗੁਨਾਹਗਾਰ ਪਾਏ ਜਾਂਦੇ ਆ, ਉਹ ਸਾਰਿਆਂ ਨੂੰ ਉਹਨਾਂ ਤੇ ਪਰਚਾ ਦਰਜ ਕਰਕੇ ਉਹਨਾਂ ਨੂੰ ਸਜ਼ਾ ਦਵਾਈ ਜਾਵੇ।